ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮਾਤਾ ਚਿੰਤਪੁਰਨੀ ਜੀ ਦੇ ਮੇਲੇ ਤੇ ਜਿਹੜੀਆਂ ਸੰਗਤਾਂ ਜਾ ਰਹੀਆਂ ਸੀ ਸਾਵਣ ਦੇ ਤੇ, ਉਹਨਾਂ ਲਈ ਲੰਗਰ ਲਾਇਆ ਸੀ ਤੇ ਅਸੀਂ ਉੱਥੇ ਗਏ ਸੀ। ਮਹੰਤ ਚਿਮਟੇ ਵਾਲੇ ਪਰਸ਼ੋਤਮ ਗਿਰੀ ਜੀ ਤੇ ਉਹ ਵੀ ਪਹੁੰਚ ਗਏ ਆ ਤੇ ਅਸੀਂ ਉਹਨਾਂ ਦੇ ਕੋਲੋਂ ਆਸ਼ੀਰਵਾਦ ਲਿਆ ਸਾਰਿਆਂ ਨੇ। ਤੇ ਬੜੀ ਜਿੱਦਾਂ ਖੁਸ਼ ਦਿਲ ਰੂਹ ਆ। ਮਹਾਂਪੁਰਸ਼ ਜਿੱਦਾਂ ਬਹੁਤ ਦੇਖੇ ਆ, ਪਰ ਇੰਨੇ ਖੁਸ਼ ਦਿਲ ਹਰ ਵੇਲੇ ਜਿੱਦਾਂ ਮਤਲਬ ਜਦੋਂ ਵੀ ਉਹਨਾਂ ਨੂੰ ਤੁਸੀਂ ਮਿਲ ਲਓ ਹੈ ਨਾ, ਤੁਹਾਡੇ ਚਿਹਰੇ ਉੱਤੇ ਜਿੱਦਾਂ ਮਤਲਬ ਜਿੰਨੀ ਮਰਜ਼ੀ ਤੁਹਾਨੂੰ ਦਿੱਕਤ ਹੋਵੇ, ਕੋਈ ਵੀ ਪਰੇਸ਼ਾਨੀ ਹੋਵੇ, ਉਹਨਾਂ ਦੇ ਜਿੱਦਾਂ ਬੋਲ ਸੁਣ ਕੇ ਦੋ ਤਾਂ ਤੁਹਾਡੀ ਸਾਰੀ ਜਿਹੜੀ ਪਰੇਸ਼ਾਨੀ ਉਹ ਦੂਰ ਹੋ ਜਾਂਦੀ ਆ। ਇੱਦਾਂ ਦੀ ਰੱਬੀ ਰੂਹ ਆ ਇਹ। ਅਤੇ ਸ਼ੁਰੂ ਤੋਂ ਹੀ ਇਹ ਇੱਥੇ ਸਾਡੇ ਨਗਰ ਵਿੱਚ ਵੀ ਜਿੱਦਾਂ ਅਸੀਂ ਇਹਨਾਂ ਨੂੰ ਦੇਖਦੇ ਆ ਰਹੇ ਹਾਂ ਅਤੇ ਫਿਰ ਹੁਣ ਕਪੂਰਥਲੇ ਵੀ ਇੱਕ ਸਥਾਨ ਆ, ਉੱਥੇ ਵੀ ਇਹ ਸੇਵਾ ਕਰਦੇ ਆ ਨਾ, ਕਦੇ ਉੱਥੇ ਚਲੇ ਜਾਂਦੇ ਆ, ਕਦੇ ਇੱਥੇ ਰਹਿੰਦੇ ਆ। ਮਤਲਬ ਸੰਗਤ ਦੀ ਲੁਕਾਈ ਦੀ ਸੇਵਾ ਲਈ ਆਪਣਾ ਜਿਹੜਾ ਜੀਵਨ ਆ ਉਹ ਸਮਰਪਿਤ ਕਰ ਦਿੱਤਾ ਇਹਨਾਂ ਨੇ। ਅਤੇ ਫਿਰ ਆ ਗਏ ਸੰਗਤ ਵੱਲੋਂ ਅਤੇ ਆਪ ਮੱਥਾ ਟੇਕਿਆ ਉਹਨਾਂ ਨੇ। ਮਾਤਾ ਜੀ ਦਾ ਸਰੂਪ ਸੀ ਉੱਥੇ ਅਤੇ ਮੱਥਾ ਟੇਕਣ ਤੋਂ ਬਾਅਦ ਸੰਗਤਾਂ ਫਿਰ ਉਹ ਬੈ ਬਿਰਾਜਮਾਨ ਹੋ ਗਏ ਅਤੇ ਸੰਗਤਾਂ ਉਹਨਾਂ ਤੋਂ ਆਸ਼ੀਰਵਾਦ ਲੈਣ ਲੱਗ ਪਈਆਂ। ਕਿਉਂਕਿ ਇੱਦਾਂ ਦੀਆਂ ਕਮਾਈਆਂ ਵਾਲੀਆਂ ਰੂਹਾਂ ਜਿਹੜੀਆਂ ਹੁੰਦੀਆਂ ਨਾ, ਜਿਨ੍ਹਾਂ ਦੀ ਪੂਰਬਲੇ ਜਨਮ ਦੀ ਕਮਾਈ ਹੁੰਦੀ ਆ, ਹੁਣ ਦੇ ਜਨਮ ਦੀ ਸੰਗਤ ਦੀ ਇੰਨੀ ਸੇਵਾ, ਇੰਨੇ ਲੰਗਰ ਚੱਲਦੇ ਆ ਨਾ, ਸਾਰਾ ਦੇਖ ਰੇਖ ਕਰਦੇ ਆ ਨਾ, ਅਤੇ ਬਹੁਤ ਹੀ ਇਹਨਾਂ ਦੀ ਦੇਣ ਆ। ਜਿੱਦਾਂ ਆਪਣੇ ਲਾ ਲਓ ਵੀ ਕਾਰ ਸੇਵਾ ਵਾਲੇ ਬਾਬੇ ਹੁੰਦੇ ਆ ਆਪਣੇ ਸਿੱਖ ਭਰਾਵਾਂ ਵਿੱਚ, ਇੱਦਾਂ ਹੀ ਆਪਣੇ ਹਿੰਦੂ ਭਰਾਵਾਂ ਵਿੱਚ ਜਿੱਦਾਂ ਮਤਲਬ ਇਹ ਵੀ ਜਿੱਦਾਂ ਬਹੁਤ ਵੱਡੀ ਸੇਵਾ ਕਰਦੇ ਆ। ਮਤਲਬ ਸੰਗਤਾਂ ਵਿੱਚ ਇਹਨਾਂ ਦਾ ਬਹੁਤ ਆਦਰ ਮਾਣ ਮਾਣ ਕਰਦੀਆਂ ਸੰਗਤਾਂ, ਬਹੁਤ ਇਹਨਾਂ ਦੀ ਮਾਨਤਾ ਆ। ਮਤਲਬ ਪਰਮਾਤਮਾ ਵਾਲੇ ਪਾਸੇ ਪ ਪਾਉਂਦੀਆਂ ਸੰਗਤ, ਪਾਉਂਦੇ ਸੰਗਤ ਨੂੰ। ਸੰਗਤ ਨੂੰ ਕਦੇ ਵੀ ਇਹਨਾਂ ਕੋਲ ਜਾ ਕੇ ਕਦੇ ਵੀ ਕੋਈ ਮਨ ਦੇ ਉੱਤੇ ਜਿੱਦਾਂ ਮਤਲਬ ਸ਼ਿਕਨ ਨਹੀਂ ਰਹਿੰਦੀ ਹੈਗੀ। ਅਤੇ ਆਹ ਵੀਰ ਸਾਰੇ ਸੇਵਾ ਕਰਨ ਡਏ ਆ, ਸਾਰੇ ਜਣੇ ਖੜ੍ਹੇ ਆ। ਅਤੇ ਇੱਧਰ ਇੱਕ ਵੀਰ ਹੋਰ ਮੱਥਾ ਟੇਕਣ ਆਇਆ ਸੀ, ਉੱਧਰ ਬੀਬੀਆਂ ਵੀ ਬੈਠੀਆਂ ਆਪਣੀਆਂ ਅਤੇ ਉੱਧਰ ਸਾਰੇ ਆ ਸਾਡੇ ਨਗਰ ਦੇ ਆਲੇ ਦੁਆਲੇ ਦੇ ਨਗਰਾਂ ਦੀ ਸੰਗਤ ਉੱਥੇ ਇਕੱਠੀ ਹੋਈ ਆ ਨਾ। ਅਤੇ ਕਿਉਂਕਿ ਅੱਜ ਪੰਜ ਦਿਨ ਇਹਨਾਂ ਨੇ ਲੰਗਰ ਚਲਾਉਣਾ ਆ ਅਤੇ ਅੱਜ ਸ਼ਾਇਦ ਚੌਥਾ ਦਿਨ ਸੀਗਾ ਨਾ, ਅਤੇ ਅਗਲੀ ਵਾਰ ਨੂੰ ਸ਼ਾਇਦ ਹੋਰ ਦਸ ਦਿਨ ਵੀ ਚੱਲੇ ਇਹ ਲੰਗਰ। ਅਤੇ ਉਹ ਸੰਗਤਾਂ ਵਾਰੀ ਵਾਰੀ ਆਈ ਜਾਂਦੀਆਂ ਆ ਅਤੇ ਉਹਨਾਂ ਤੋਂ ਆਸ਼ੀਰਵਾਦ ਲਈ ਜਾਂਦੀਆਂ ਆ। ਸੋ ਆਹ ਦੇਖ ਲਓ ਵੀਰ ਜਿੰਨੇ ਵੀ ਆਉਣ ਡਏ ਆ ਸਾਰਿਆਂ ਨੂੰ ਇਹਨਾਂ ਜਦੋਂ ਵੀ ਮਿਲਣਾ ਕਿਸੇ ਨੂੰ ਨਾ, ਖੁਸ਼ ਹੋ ਕੇ ਮਿਲਣਾ, ਭਾਵੇਂ ਉਹ ਬੱਚਾ ਹੋਵੇ, ਭਾਵੇਂ ਕੋਈ ਬਜ਼ੁਰਗ ਹੋਵੇ। ਇਹਨਾਂ ਦਾ ਸ਼ੁਰੂ ਤੋਂ ਹੀ ਜਿੱਦਾਂ ਪਰਮਾਤਮਾ ਵੱਲੋਂ ਹੀ ਜਿੱਦਾਂ ਮਤਲਬ ਰੱਬੀ ਰੂਹਾਂ ਦੇ ਜਿਹੜੇ ਸੁਭਾਅ ਹੁੰਦੇ ਨਾ ਕਈਆਂ ਦੇ, ਜਿੱਦਾਂ ਮਤਲਬ ਬਹੁਤ ਖੁਸ਼ ਦਿਲ ਹੁੰਦੇ ਆ, ਇੱਦਾਂ ਆ ਇਹਨਾਂ ਦਾ ਹਿਸਾਬ ਕਿਤਾਬ। ਅਤੇ ਜੇ ਕਿਸੇ ਨੂੰ ਜਿੱਦਾਂ ਮਤਲਬ ਝਿੜਕਣਾ ਵੀ, ਉਹ ਹਾਸੇ ਮਜ਼ਾਕ ਵਿੱਚ ਝਿੜਕਣਾ ਅਤੇ ਗੱਲ ਵੀ ਕਹਿ ਦੇਣੀ ਤਾਂ ਅਗਲੇ ਨੂੰ ਗੁੱਸਾ ਵੀ ਨਾ ਲੱਗੇ। ਮਤਲਬ ਬਹੁਤ ਕਿਰਪਾ ਮਾਲਕ ਦੀ। ਫਿਰ ਇੱਧਰ ਸਾਡੇ ਵੀਰ ਸੀਗੇ, ਉਹਨਾਂ ਨੇ ਭੋਗ ਲਵਾਇਆ ਆ, ਮਾਲ ਪੂੜਿਆਂ ਦਾ ਲੰਗਰ ਚੱਲਿਆ, ਖੀਰ ਦਾ ਲੰਗਰ ਚੱਲਿਆ ਹੈ ਨਾ। ਅਤੇ ਗੁਰਵਿੰਦਰ ਸਿੰਘ ਸ਼ੇਰਗਿੱਲ, ਉਹਨਾਂ ਨੇ ਮੱਥਾ ਟੇਕ ਕੇ ਅਤੇ ਪ੍ਰਣਾਮ ਕੀਤਾ ਅਤੇ ਸ਼ੁਰੂ ਹੋ ਗਿਆ ਲੰਗਰ ਜੀ। ਫਿਰ ਅਸੀਂ ਉੱਥੇ ਖੜ੍ਹੇ ਸੀ, ਫਿਰ ਸੰਗਤ ਮਹੰਤਾਂ ਲਈ ਵੀ ਲੈ ਕੇ ਆ ਗਈ ਜੀ, ਗੁਰੂਆਂ ਲਈ ਲੈ ਕੇ ਆ ਗਈ ਲੰਗਰ। ਅਤੇ ਉਹ ਵੀ ਉਹਨਾਂ ਨੇ ਥੋੜ੍ਹੀ ਜਿਹੀ ਖੀਰ ਲਈ ਆ ਅਤੇ ਇੱਕ ਮਾਲਪੂੜਾ ਲਿਆ ਆ। ਅਤੇ ਕਿਉਂਕਿ ਜਿਹੜੇ ਸਾਧੂ ਸੰਤ ਹੁੰਦੇ ਨਾ, ਅਤੇ ਉਹ ਘੱਟ ਹੀ ਛਕਦੇ ਹੁੰਦੇ ਆ ਜਿੱਦਾਂ ਦੂਜਿਆਂ ਨਾਲੋਂ। ਆਹ ਦੇਖੋ ਕਿੰਨੇ ਪਿਆਰ ਨਾਲ ਰੀਝ ਨਾਲ ਛਕਣ ਡਏ। ਮੈਂ ਪਹਿਲੀ ਵਾਰ ਉਹਨਾਂ ਨੂੰ ਇੱਦਾਂ ਛਕਦਿਆਂ ਨੂੰ ਦੇਖਿਆ ਆਪਣੀ ਲਾਈਫ ਵਿੱਚ, ਮੈਨੂੰ ਪਹਿਲੀ ਵਾਰ ਮੌਕਾ ਮਿਲਿਆ ਇਹ, ਅਤੇ ਮੈਂ ਫਿਰ ਉਹ ਮੌਕਾ ਜਿਹੜਾ ਗਵਾਇਆ ਨਹੀਂ। ਮੈਂ ਕਿਹਾ ਚਲੋ ਇਹਦੀ ਵੀਡੀਓ ਬਣਾ ਲਓ ਨਾ, ਸੰਗਤ ਨੂੰ ਵੀ ਦਿਖਾਓ। ਆਹ ਦੇਖੋ ਜੀ, ਆਹ ਖੀਰ ਆ, ਆਹ ਦਾਲ ਆ, ਆਹ ਮਟਰ ਪਨੀਰ ਅਤੇ ਪ੍ਰਸ਼ਾਦੇ ਇੱਧਰਲੇ ਪਾਸੇ ਆ ਜਾਣੇ ਆ। ਆਹ ਦੇਖੋ ਜੀ, ਪ੍ਰਸ਼ਾਦੇ ਹੁਣ ਬਸ ਸਟਾਰਟ ਕਰਨ ਲੱਗੇ ਆ ਲੰਗਰ, ਅਤੇ ਲੰਗਰ ਹੁਣ ਸਮਝ ਲਓ ਵੀ ਸ਼ੁਰੂ ਹੀ ਆ, ਸੰਗਤਾਂ ਆਉਣ ਲੱਗ ਪਈਆਂ ਆ। ਅਤੇ ਪਹਿਲਾਂ ਚਾਹ ਦਾ ਬਿਸਕੁਟਾਂ ਦਾ ਲੰਗਰ ਚੱਲਿਆ ਸੀ, ਅਤੇ ਹੁਣ ਮਤਲਬ ਸਾਰੀ ਦਿਹਾੜੀ ਚੱਲਣਾ ਦੂਜਾ ਲੰਗਰ, ਅਤੇ ਸ਼ਾਮ ਨੂੰ ਆਈਸਕ੍ਰੀਮ ਦਾ ਲੰਗਰ। ਮਤਲਬ ਜਿੱਦਾਂ ਜਿੱਦਾਂ ਕਿਸੇ ਦੀ ਸ਼ਰਧਾ ਹੈ ਜੀ, ਅਸੀਂ ਆਹ ਸੇਵਾ ਕਰਦੇ ਹਾਂ, ਅਸੀਂ ਆਹ ਸੇਵਾ ਕਰਦੇ ਹਾਂ, ਉੱਦਾਂ ਉੱਦਾਂ ਕਰੀ ਜਾਂਦੇ ਸਾਰੇ। ਆ ਦੇਖੋ ਜੀ, ਸੰਗਤ ਸਾਰੀ ਲਾਈਨਾਂ ਵਿੱਚ ਲੱਗੀ ਆ। ਜ਼ਰੂਰੀ ਨਹੀਂ ਵੀ ਜਿਹੜੇ ਮਾਤਾ ਦੇ ਦਰਸ਼ਨ ਕਰਨ ਜਾਂਦੇ ਆ ਵੀ ਉਹਨਾਂ ਲਈ ਲੰਗਰ, ਖੁੱਲ੍ਹੇ ਸੱਦੇ ਜੀ। ਕੋਈ ਲੰਘਦਾ, ਕੋਈ ਮੇਰਾ ਭਰਾ, ਕੋਈ ਦਿਹਾੜੀਦਾਰ ਭਰਾ, ਕੋਈ ਦਿਹਾੜੀ ਲਾਉਣ ਗਿਆ, ਦੇਖ ਮਤਲਬ ਦੁਪਹਿਰ ਨੂੰ ਘੰਟਾ ਇੱਕ ਹੈ ਨਾ ਆਰਾਮ ਕਰਨ ਲਈ ਜਾਂਦਾ, ਉਹਨੂੰ ਨਹੀਂ ਤਾਂ ਉੱਥੇ ਜਾ ਕੇ ਪਹਿਲਾਂ ਬਣਾਉਣੀ ਪੈਂਦੀ ਆ। ਉਹਨੇ ਵੀ ਦੇਖਿਆ ਲੰਗਰ ਆ, ਤਾਂ ਉਸ ਵੀਰ ਨੇ ਵੀ ਛਕਿਆ ਲੰਗਰ। ਮਤਲਬ ਜਿਹਦੇ ਭਾਗਾਂ ਦਾ ਆ, ਜਿਹਦੇ ਕਰਮਾਂ ਦਾ ਆ, ਉਹਨੇ ਭਾਈ ਛਕ ਲੈਣਾ, ਅਤੇ ਸੇਵਾ ਕਰਨ ਵਾਲਿਆਂ ਨੇ ਸੇਵਾ ਕਰ ਲੈਣੀ ਆ। ਵੀਰ ਬਾਬਾ ਜੀ ਇੱਥੇ ਬਿਸਕੁਟ ਦੀ ਸੇਵਾ ਕਰਦੇ ਸੀ। ਇੱਧਰ ਸੰਗਤਾਂ ਦੇਖ ਲਓ, ਦੇਖ ਦੇਖ ਕੇ ਆਪਣੇ ਮੋਟਰਸਾਈਕਲ, ਸਕੂਟਰੀਆਂ, ਗੱਡੀਆਂ ਸਾਈਡ 'ਤੇ ਲੈ ਲਾ ਕੇ ਅਤੇ ਸੰਗਤ ਲੰਗਰ ਛਕੀ ਜਾਂਦੀ। ਸਾਡੇ ਪਿੰਡ ਵਿੱਚ ਅੱਜ ਤਿੰਨ ਲੰਗਰ ਲੱਗੇ ਸੀ ਜੀ, ਅਤੇ ਬਹੁਤ ਉਤਸ਼ਾਹ ਦੇ ਨਾਲ ਮਤਲਬ ਤਿੰਨ ਲੰਗਰ ਚੱਲ ਰਹੇ ਸੀਗੇ। ਅਤੇ ਚਲੋ ਜਿੰਨੇ ਵੀ ਜਿਹਦੇ ਵਿੱਚ ਸਮਰੱਥਾ ਹੈ ਨਾ, ਉਹ ਆਪਣੇ ਹਿਸਾਬ ਨਾਲ ਉੱਥੇ ਲਾਏ ਸੀਗੇ ਉਹਨਾਂ ਨੇ, ਹੈ ਨਾ। ਅਤੇ ਇਹਨਾਂ ਨੇ ਇਹ ਵੀ ਐਤਕੀ ਕਿਹਾ ਆ ਵੀ ਅਸੀਂ ਅਗਲੀ ਵਾਰ ਨੂੰ ਹੈ ਨਾ ਹੋਲੇ ਮਹੱਲੇ 'ਤੇ ਵੀ ਜਿੱਦਾਂ ਮਤਲਬ ਜਿਹੜੀਆਂ ਸੰਗਤਾਂ ਸਾਡੇ ਵੱਲੋਂ ਪਿੰਡ ਵੱਲੋਂ ਪੱਕਾ ਇੱਕ ਲੰਗਰ ਲੱਗਦਾ ਆ ਉੱਥੇ ਹੋਲੇ ਮਹੱਲੇ 'ਤੇ, ਅਤੇ ਬਹੁਤ ਵੱਡੇ ਪੱਧਰ 'ਤੇ ਲੱਗਦਾ ਆ, ਲਗਾਤਾਰ ਕਿੰਨੇ ਦਿਨ ਚੱਲਦਾ ਹੈ ਨਾ ਉਹ ਲੰਗਰ। ਅਤੇ ਇਸ ਲਈ ਹੁਣ ਜਿੱਦਾਂ ਮਤਲਬ ਜਿਹੜੀਆਂ ਸੰਗਤਾਂ ਉੱਥੇ ਜਾ ਨਹੀਂ ਪਾਉਂਦੀਆਂ ਹੈਗੀਆਂ, ਤਾਂ ਕਰਕੇ ਹੁਣ ਮਤਲਬ ਜਿੱਦਾਂ ਇਹਨਾਂ ਨੇ ਕਿਹਾ ਆ ਵੀ ਅਗਲੀ ਵਾਰ ਨੂੰ ਅਸੀਂ ਜਿਹੜਾ ਹੋਲੇ ਮਹੱਲੇ ਵਾਲਾ ਲੰਗਰ ਇੱਥੇ ਪਿੰਡ ਵੀ ਲਾਇਆ ਕਰਾਂਗੇ, ਜਿਹੜੀ ਸੰਗਤ ਇੱਥੋਂ ਦੀ ਲੰਘਿਆ ਕਰੂਗੀ। ਮਤਲਬ ਜਮਸ਼ੇਰ ਦੀ ਜਿਹੜੀ ਸੇਵਾ ਆ ਉਹ ਦੋਹਰੀ ਹੋ ਜਾਣੀ ਆ, ਉੱਥੇ ਵੀ ਸੰਗਤ ਸੇਵਾ ਕਰਿਆ ਕਰੂਗੀ, ਇੱਥੇ ਵੀ ਸੰਗਤ ਸੇਵਾ ਕਰਿਆ ਕਰੂਗੀ। ਮਤਲਬ ਆਪਣੇ ਨਗਰ ਵਿੱਚ ਵੀ ਕਈ ਮਤਲਬ ਬੀਬੀਆਂ ਤੋਂ ਜਾ ਨਹੀਂ ਹੁੰਦਾ ਉੱਥੇ, ਜਿੱਦਾਂ ਮਤਲਬ ਟੈ ਸਮਾਂ ਉੱਦਾਂ ਦਾ ਹੁੰਦਾ ਜਾਂ ਕਿੱਦਾਂ ਨਾ, ਕਈ ਜਣੇ ਜਾ ਆਉਂਦੇ ਆ, ਪਰ ਉੱਥੇ ਬਹੁਤ ਵੱਡੇ ਪੱਧਰ 'ਤੇ ਲੰਗਰ ਲੱਗਦਾ ਆ ਸਾਡੇ ਪਿੰਡ ਵੱਲੋਂ ਕਈ ਸਾਲਾਂ ਤੋਂ, ਅਤੇ ਹੁਣ ਇੱਥੇ ਪਿੰਡ ਵੀ ਲੱਗਿਆ ਕਰੂਗਾ ਜੀ। ਇਹ ਦੋਹਰੀਆਂ ਵਧਾਈਆਂ ਸਾਰੇ ਪਿੰਡ ਨੂੰ, ਮਤਲਬ ਦੋਹਰਾ ਲੰਗਰ ਲ ਲੱਗਣ ਲੱਗ ਪੈਣਾ। ਮਨੀਲਾ ਰਿਸੋਰਟ ਵਾਲੇ ਚਾਚਾ ਜੀ ਵੀ ਆਸ਼ੀਰਵਾਦ ਲੈਣ ਡਏ ਉਹਨਾਂ ਤੋਂ, ਅਤੇ ਮਹੰਤਾਂ ਨੇ ਉਹਨਾਂ ਨੂੰ ਮਾਇਆ ਦਿੱਤੀ ਹੈ, ਕਹਿੰਦੇ ਵੀ ਉੱਥੇ ਮੱਥਾ ਟੇਕ ਦਿਓ ਮਾਤਾ ਰਾਣੀ ਦੇ ਸਰੂਪ ਮੂਹਰੇ।
ਇੱਧਰ ਡੀ ਜੇ ਵਾਲੇ ਵੀਰ ਆਪਣੇ ਸੋਲ ਡੀ ਜੇ ਵੱਲੋਂ ਸੇਵਾ ਸੀ, ਕਿਉਂਕਿ ਉੱਥੇ ਮਾਈਕ ਲਾ ਕੇ ਫਿਰ ਸੰਗਤਾਂ ਨੂੰ ਆਵਾਜ਼ਾਂ ਮਾਰਨੀਆਂ ਹੁੰਦੀਆਂ ਨਾ, ਫਿਰ ਵਿੱਚ ਵਿੱਚ ਦੂਜੇ ਭਜਨ ਵੀ ਲਾਉਣੇ ਹੁੰਦੇ ਆ। ਪੈਗੀ ਭਾ ਮੈਂ ਕਹਿੰਦਾ ਧੰਨ ਆ ਵੀ ਇਹਦੀ ਸੇਵਾ ਵੀ, ਇੰਨਾ ਚਿਰ ਬੋਲਣਾ ਬਹੁਤ ਮਾਇਨੇ ਰਖਾਉਂਦਾ ਆ। ਵੀ ਲਾ ਲਓ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੰਦੇ ਨੇ ਇੱਕ ਨੇ ਬੋਲੀ ਜਾਣਾ ਬੋਲੀ ਜਾਣਾ, ਉਹਦਾ ਦੂਜੇ ਬੰਦੇ ਨਾਲੋਂ ਜ਼ਿਆਦਾ ਜ਼ੋਰ ਲੱਗਦਾ, ਆਂਦਰਾਂ ਖਿੱਚ ਹੁੰਦੀਆਂ, ਬੜੀ ਵੱਡੀ ਸੇਵਾ ਆ ਇਹ। ਚਲੋ ਕਰਾਉਣ ਵਾਲਾ ਤਾਂ ਮਾਲਕ ਆ, ਪਰ ਆਪ ਵੀ ਯਤਨ ਕਰਨਾ ਪੈਂਦਾ ਹੈ ਨਾ। ਜੇ ਆਪਾਂ ਹੁਣ ਹੱਥ 'ਤੇ ਹੱਥ ਰੱਖ ਕੇ ਬਹਿ ਜਾਵਾਂਗੇ, ਘਰੋਂ ਨਿਕਲਾਂਗੇ ਨਾ, ਤਾਂ ਫਿਰ ਸੇਵਾ 'ਤੇ ਕਿੱਦਾਂ ਸਾਡੇ ਤੋਂ ਜਾ ਹੋਊਗਾ ਨਾ। ਸਾਰੇ ਭਰਾ ਆਪਣੇ ਬੈਠੇ ਆ, ਆਪਣੀ ਆਪਣੀ ਡਿਊਟੀ ਨਿਭਾ ਰਹੇ ਆ। ਉੱਧਰ ਜਲ ਦੀ ਸੇਵਾ ਚੱਲਣ ਡਈ ਆ, ਸੰਗਤਾਂ ਉਹਨਾਂ ਦੇ ਦਰਸ਼ਨ ਕਰ ਰਹੀਆਂ ਆ ਅਤੇ ਆਈ ਗਈ ਸੰਗਤ ਨੂੰ ਸੰਗਤ ਨੂੰ ਲੰਗਰ ਪਾਣੀ ਛਕਾ ਰਹੇ ਆ। ਬੜਾ ਆਨੰਦ ਬੱਝਿਆ ਜੀ ਅੱਜ, ਮਤਲਬ ਅੱਜ ਦਾ ਦਿਨ ਲੇਖੇ ਵਿੱਚ ਲੱਗ ਗਿਆ ਤਕਰੀਬਨ ਤਕਰੀਬਨ। ਇੱਦਾਂ ਦੇ ਭਾਗ ਕਿਤੇ ਕਿਤੇ ਮਿਲਦੇ ਆ, ਨਹੀਂ ਤਾਂ ਚਲੋ ਕਦੇ ਇੱਧਰਲੀ ਵੀਡੀਓ ਬਣਾ ਲਈ, ਕਦੇ ਇੱਧਰਲੀ ਵੀਡੀਓ ਬਣਾ ਲਈ ਹੈ ਨਾ। ਇੱਦਾਂ ਦੇ ਜਿਹੜੇ ਭਾਗ ਆ ਉਹ ਕਿਤੇ ਕਿਤੇ ਮਿਲਦੇ ਆ ਵੀ ਜਿਹੜਾ ਮਤਲਬ ਰੱਬੀ ਰੂਹਾਂ ਦੇ ਦਰਸ਼ਨ ਵੀ ਹੋ ਜਾਣੇ ਅਤੇ ਨਾਲ ਨਾਲ ਆਪਾਂ ਸੇਵਾ ਵੀ ਕਰ ਲੈਣੀ। ਫਿਰ ਅਸੀਂ ਚੱਲ ਗਏ ਲੰਗਰ ਜਿੱਥੇ ਪੱਕਦਾ ਆ, ਕਿਉਂਕਿ ਇਹ ਵੀ ਬਹੁਤ ਵੱਡੀ ਸੇਵਾ ਆ ਲੰਗਰ ਪਕਾਉਣ ਵਾਲੀ। ਬੀਬੀਆਂ ਭੈਣਾਂ ਮਤਲਬ ਤਪਦੀ ਅੱਗ ਦੇ ਮੂਹਰੇ ਬਹਿ ਕੇ ਅਤੇ ਉੱਥੇ ਪ੍ਰਸ਼ਾਦੇ ਪਕਾਉਂਦੀਆਂ ਸੰਗਤ ਲਈ ਨਾ। ਦੇਖੋ ਆਟਾ ਗੁੰਨਦੀ ਆ ਮਾਤਾ ਨਾ, ਅਤੇ ਏਡੀਆਂ ਇੰਨੀਆਂ ਪਰਾਤਾਂ ਮੈਂ ਸਵੇਰ ਦੀਆਂ ਵਿਚਾਰੀਆਂ ਲੱਗੀਆਂ ਛੇ ਵਜੇ ਦੀਆਂ। ਦੇਖੋ ਮਾਲ ਪੂੜੇ ਕੱਢਣ ਡਏ ਆ, ਇਹ ਹਲਵਾਈ ਲਾਏ ਸੀਗੇ ਕਿਉਂਕਿ ਇਹ ਫਿਰ ਸਪੈਸ਼ਲ ਬਣਨੇ ਹੁੰਦੇ ਨਾ। ਚਲੋ ਬੀਬੀਆਂ ਵੀ ਬਣਾ ਲੈਂਦੀਆਂ, ਫਿਰ ਬੀਬੀਆਂ ਨੂੰ ਹੋਰ ਕੰਮ ਬਹੁਤ ਸੀ, ਤਾਂ ਕਰਕੇ ਇਹਨਾਂ ਨੂੰ ਹਲਵਾਈਆਂ ਨੂੰ ਲਾ ਲਿਆ। ਅਤੇ ਇੱਧਰ ਦੇਖੋ ਬੀਬੀਆਂ ਪੇੜੇ ਕਰਦੀਆਂ, ਸਾਡੇ ਆਲੇ ਦੁਆਲੇ ਨਗਰਾਂ ਦੀਆਂ ਬੀਬੀਆਂ ਸਾਰੀਆਂ, ਮਾਵਾਂ ਭੈਣਾਂ ਸਾਰੀਆਂ ਸਾਡੀਆਂ। ਅਤੇ ਆਹ ਦੇਖ ਲਓ ਕਿੱਦਾਂ ਇੰਨੀ ਗਰਮੀ ਵਿੱਚ ਵੀ ਮੈਂ ਕਹਿੰਦਾ ਵੀ ਮਾਲਕ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਇਹਨਾਂ ਨੂੰ ਤੱਤੀਆਂ ਹਵਾਵਾਂ ਤੋਂ ਬਚਾਵੇ ਮਾਲਕ। ਕਿਉਂਕਿ ਬੜੀ ਜਿਗਰੇ ਵਾਲੀ ਗੱਲ ਹੁੰਦੀ ਆ ਵੀ ਏ ਸੀ ਵਾਲੇ ਟਾਈਮ ਵਿੱਚ, ਏਸੀਆਂ ਦਾ ਦੌਰ ਚੱਲਦਾ ਆ ਅਤੇ ਤੁਸੀਂ ਭੱਠੀ ਮੂਹਰੇ ਬਹਿ ਕੇ ਅਤੇ ਪ੍ਰਸ਼ਾਦੇ ਪਕਾਉਣੇ ਆ ਨਾ, ਮਤਲਬ ਵੀ ਬੜੀ ਵੱਡੀ ਸੇਵਾ ਆ। ਮਾਤਾ ਮੈਂ ਕਿਹਾ ਇਹਦਾ ਜ਼ਿਆਦਾ ਯੋਗਦਾਨ ਆ ਵੀ ਮਾਤਾ ਦਾ। ਆਟਾ ਗੁੰਨਣਾ ਜ਼ੋਰ ਲੱਗਦਾ ਭਾਈ, ਜੇ ਕਿਤੇ ਚਾਰ ਬੰਦਿਆਂ ਦੀ ਰੋਟੀ ਲਾਉਣੀ ਪੈ ਜਾਵੇ ਤਾਂ ਔਖਾ ਹੋ ਜਾਂਦਾ ਆ। ਅਤੇ ਮੁੜ ਕੇ ਜਿੱਦਾਂ ਜਿੱਦਾਂ ਸਾਰੇ ਜਣੇ ਆਈ ਜਾਂਦੇ ਆ ਅਤੇ ਇੱਧਰ ਬੀਬੀਆਂ ਲੱਗੀਆਂ ਆ। ਇੱਦਾਂ ਲੱਗਦਾ ਆਂਟੀ ਜੀ ਨੂੰ ਫੋਨ ਆ ਗਿਆ। ਚਲੋ ਘਰੋਂ ਦੇ ਰੁਝੇਵੇਂ ਹੁੰਦੇ ਆ ਨਾ, ਅਤੇ ਨਾਲੋਂ ਨਾਲ ਸੇਵਾ ਵੀ ਚੱਲੀ ਜਾਂਦੀ ਆ, ਨਾਲੋਂ ਨਾਲ ਘਰ ਬਾਰ ਵੀ ਦੇਖਣਾ ਆਪਾਂ। ਭੱਠੀਆਂ ਦੇਖ ਲਓ ਤਿੰਨ ਚਾਰ ਲੱਗੀਆਂ ਆ ਅਤੇ ਬੀਬੀਆਂ ਬਦਲ ਬਦਲ ਕੇ ਇੱਦਾਂ ਸਾਹ ਲਈ ਜਾਂਦੀਆਂ, ਫੇਰ ਲੱਗ ਪੈਂਦੀਆਂ, ਫੇਰ ਲੱਗ ਹਟ ਜਾਂਦੀਆਂ, ਫੇਰ ਲੱਗ ਪੈਂਦੀਆਂ। ਅਤੇ ਇੱਧਰ ਸਾਡੇ ਵੀਰ ਹੋਣੀ ਆਏ ਸੀਗੇ। ਅਤੇ ਹੁਣ ਅਸੀਂ ਚੱਲਦੇ ਹਾਂ ਦੋਸਤੋ, ਸਾਨੂੰ ਦਿਓ ਆਗਿਆ ਜੀ। ਮੈਂ ਤੁਹਾਡਾ ਆਪਣਾ ਮੋਂਟੀ।